ਹੁਣ ਲੋਕਾਂ ਨੂੰ ਪਾਣੀ ਲਾਉਣ ਦਾ ਚੱਜ ਨਹੀਂ। ਤੇ ਇੱਥੋਂ ਸੁਣ ਲਿਆ ਤੜਕੇ 4 ਵਜੇ, ਉਹਨਾਂ ਨੂੰ ਐ ਨਹੀਂ ਪਤਾ ਵੀ ਤੜਕੇ 4 ਵਜੇ ਕਿਹੜੇ 4 ਵਜੇ ਲੱਗਦਾ।
ਕਿਹੜੇ ਵੇਲੇ ਲੱਗਦਾ?
ਅੱਜ ਮੈਂ ਕਲੀਅਰ ਕਰਦਾ, ਬਦਾਮਾਂ ਤੋਂ ਪਹਿਲਾਂ ਲੱਗਦਾ, ਸਾਹਮਣ ਤੋਂ 4 ਵਜੇ।
ਹਾਂ।
ਕੋਈ ਵੀ ਪਾਣੀ ਹੈ। ਹਾਂ। ਇਹ ਬਾਅਦ ਚ ਲਾਉਂਦੇ, ਕਬੂਤਰ ਬਹਿ ਜਾਂਦੇ ਆ। ਹਾਂ। ਜਦੋਂ ਅੰਦਰੋਂ ਠਰ ਗਿਆ, ਫਿਰ ਭੁੱਖ ਨੂੰ ਹੋ ਜਾਂਦਾ ਉਹ।
ਓਕੇ। ਅੱਛਾ, ਆਲੂ ਬੁਖਾਰਾ ਬਦਾਮਾਂ ਤੋਂ ਪਹਿਲਾਂ ਵੀ ਲੱਗਦਾ?
ਹੈਂ?
ਆਲੂ ਬੁਖਾਰਾ
ਬਦਾਮਾਂ ਤੋਂ ਪਹਿਲਾਂ ਵੀ ਲਾ ਕੇ ਵੱਟ ਕੱਢਿਆ। ਬਾਹਲੇ ਭੈੜੇ ਉੱਡਦੇ ਆ, ਜਮੀ ਉੱਤੋਂ ਦੀ ਲਾ ਕੇ ਬਾਹਲੇ ਭੈੜੇ ਉੱਡਦੇ ਆ।
ਕਿਹੜਾ ਜ਼ਿਆਦਾ, ਤੁਹਾਨੂੰ ਕਿਹੜਾ ਚੰਗਾ ਲੱਗਦਾ?
ਮੈਨੂੰ ਖਿੱਚਿਆਂ ਤੋਂ। ਖਿੱਚਿਆਂ ਤੋਂ ਉੱਤੇ ਹੋ ਕੇ ਉੱਡਦੇ ਆ ਨਾ। ਦੂਜਾ ਥੋੜ੍ਹਾ ਜਿਹਾ ਦਬ ਜਾਂਦਾ।
ਜਿਹੜੇ ਪਹਿਲਾਂ ਲਾਉਣੇ ਆਪਾਂ।
ਹਾਂ।
ਪਹਿਲਾਂ ਫਿਰ ਖਿੱਚੇ ਤੋਂ ਬਦਾਮ।
ਬਦਾਮ ਵੀ ਲੰਮਾ ਸਮਾਂ ਲੈ ਜਾਂਦਾ।
ਹਾਂ।
ਜਦੋਂ ਹੁਣ ਵਿੱਚ ਲੋਕਾਂ ਨੂੰ ਆਇਆ ਵੀ ਖੈਰ ਇਹਨਾਂ ਨੂੰ ਬਦਾਮ ਨਹੀਂ ਬੰਨ੍ਹਣੇ ਆਉਂਦੇ। ਹਾਂ। ਇਹ ਤੜਕੇ 3 ਵਜੇ ਉੱਠ ਕੇ ਦੇ ਦਿੰਦੇ ਆ, ਚਾਹੇ ਅੱਧੇ ਤੋਂ ਦਿਨ ਛਪਾ ਲਈਏ। ਜਦੋਂ ਹੁਣ ਤੜਕੇ 4-5 ਵਜੇ ਉੱਠੇ, ਆਲੂ ਬੁਖਾਰਾ ਠੋਕ ਦੇ, ਉਦੂੰ ਬਾਅਦ ਬਦਾਮ ਦੇ ਦੇ। ਬਦਾਮ ਹੈਂ?
ਆਲੂ ਬੁਖਾਰਾ ਨਾਲ ਹੋਰ ਵੀ ਲੱਗਦਾ ਕੁਛ? ਹੋਰ ਵੀ ਲੱਗਦਾ?
ਜਿਹੜੇ ਯਾਰ ਹੁਣ ਅੱਜ ਗੱਲਾਂ ਕਰਦੇ ਆ ਵੀ ਅਸੀਂ ਸਾਡੇ ਉੱਡਦੇ ਆ, ਠੀਕ ਆ, ਆਲੂ ਬੁਖਾਰਾ ਨਾਲ ਮਾੜੀ ਤਵਾਸੀਰ ਲੱਗ ਜਾਂਦੀ ਆ ਰਾਤ ਨੂੰ। ਠੀਕ ਆ ਬਈ ਯਾਰ।
ਨਾਲ ਹੀ ਲੱਗਦੀ ਆ?
ਫੜ ਫੜ ਡਬੋਈ ਜਾਈਂ, ਪਾਣੀ ਚ ਪੀਂਦਾ ਨਹੀਂ।
ਨਾਲ ਹੀ ਲੱਗਦੀ ਆ?
ਨਹੀਂ।
ਹਾਂ।
ਵਿੱਚ ਪਾ ਕੇ ਵੀ ਲੱਗ ਜਾਂਦੀ ਆ। ਹਾਂ। ਪਰ ਉਹ ਜਿਹੜੀ 5 ਕੁ ਵਜੇ ਦਿੰਦੇ ਆ 10 ml ਪਾਣੀ ਚ, ਬਾਈ ਉਹਦੇ ਨਾਲ ਬਹੁਤ ਭੈੜੇ ਉੱਡਦੇ।
ਕਿੰਨੇ ਕੁ ਭਿਉਂਦੇ ਹੋ?
ਹੈਂ?
ਕਿੰਨੇ?
ਜਮੀ ਮਾੜੀ ਜਿਹੀ ਭਿਉਣੀ ਆ, ਜਮੀ। ਐਂ ਬਸ ਚਾਬੀ ਲਪੇਟ ਲਈ ਜਾਂ ਮੋਟਰਸਾਈਕਲ ਤੇ ਲਾ ਕੇ 10 ml ਚ ਐਂ ਘੋਲ ਕੇ ਦੇ ਦਿੰਦੇ ਆ ਵਿੱਚ।
ਕਿੰਨੇ ਕੁ ਪਾਣੀ ਅੱਛਾ, ਘੋਲ ਕੇ ਦੇ ਦੋ ਉਦਾਂ ਹੀ।
ਬਥੇਰੇ ਉੱਡਦੇ ਆ। ਉਹਦੇ ਨਾਲ ਬਹੁਤ ਉੱਡਦੇ ਆ।
ਉਹ ਆਲੂ ਬੁਖਾਰਾ ਖਿੱਚੇ ਤੋਂ ਦਿੰਦੇ ਹੋ?
ਹਾਂ।
ਫੇਰ ਪਾਣੀ ਦਿੰਦੇ ਹੋ?
ਹਾਂ।
ਮਤਲਬ ਫੇਰ ਪਾਣੀ ਦਿੰਦੇ ਹੋ?
ਹਾਂ, ਉਹਦੇ ਨਾਲ ਬਹੁਤ ਉੱਡ ਜਾਂਦੇ ਆ ਕੁਲਦੀਪ। ਠੀਕ ਹੈ। ਇਹ ਤਾਂ ਯਾਰ ਲੋਕਾਂ ਨੂੰ ਨਾ ਉਲਝਾ ਚ ਪਾਇਆ ਹੋਇਆ। ਸੜਕ ਇੱਕ ਥਾਂ ਵੀ ਆਉਂਦੀ ਆ, ਮੰਜ਼ਿਲ ਇੱਕ ਹੀ ਆ ਸਾਰਿਆਂ ਦੀ। ਕੋਈ ਹੁਣ ਤੂੰ ਜਾ।